ਖਬਰ ਲੈਂਦੇ ਹਾਂ ਜੀ ਪਿੰਡ ਮਰਗਿੰਦਪੁਰਾ ਤੋਂ। ਪਿਛਲੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਉਂਦਾ ਹੈ। ਸੁਖਦੇਵ ਸਿੰਘ ਨਾਮੀ ਇੱਕ ਨੌਜਵਾਨ ਤੇ ਇਲਜ਼ਾਮ ਲੱਗਦੇ ਨੇ। ਸੁਖਦੇਵ ਸਿੰਘ ਮਾਣਕਪੁਰੇ ਦਾ ਰਹਿਣ ਵਾਲਾ ਹੈ ਔਰ ਇਲਜ਼ਾਮ ਲੱਗੇ ਸਨ ਕਿ ਇਸ ਨੌਜਵਾਨ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ ਤੇ ਉਸਨੇ ਪੁਲਿਸ ਦੇ ਕੋਲ ਮੰਨਿਆ ਵੀ ਕਿ ਗ੍ਰੰਥੀ ਦੇ ਨਾਲ ਮੇਰੀ ਕੋਈ ਰੰਜਿਸ਼ ਸੀ, ਗ੍ਰੰਥੀ ਨੂੰ ਮੈਂ ਉੱਥੋਂ ਕੱਢਣਾ ਚਾਹੁੰਦਾ ਸੀ, ਇਸ ਵਜ੍ਹਾ ਦੇ ਨਾਲ ਉਹਨੇ ਬੇਅਦਬੀ ਕੀਤੀ। ਅੱਜ ਉਹ ਸੁਖਦੇਵ ਸਿੰਘ ਆਪਣੇ ਘਰ ਦੇ ਕਾਰਾਂ ਵਿਕਾਰਾਂ ਦੇ ਵਿੱਚ ਰੁੱਝਿਆ ਹੋਇਆ ਹੈ ਤੇ ਅੱਜ ਵੀ ਉਹ ਬੇਖੌਫ ਘੁੰਮ ਰਿਹਾ ਹੈ। ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਕਾਰਨ ਕੁਝ ਵੀ ਹੋ ਸਕਦਾ ਹੈ। ਵੱਡੀਆਂ ਵੱਡੀਆਂ ਜਥੇਬੰਦੀਆਂ ਇਸ ਕੇਸ ਦੇ ਵਿੱਚ ਇਨਵੋਲਵ ਹੋਈਆਂ, ਪਰ ਇਨਸਾਫ ਅਜੇ ਤੱਕ ਨਹੀਂ ਮਿਲਿਆ। ਹੁਣ ਭਾਈ ਜਸਵੰਤ ਸਿੰਘ ਜੀ, ਜੋ ਕਿ ਮਰਗਿੰਦਪੁਰੇ ਦੇ ਰਹਿਣ ਵਾਲੇ ਨੇ, ਉਹਨਾਂ ਨੇ ਬੀੜਾ ਚੁੱਕਿਆ ਹੈ ਕਿ ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਨੂੰ ਮੁੱਖ ਰੱਖਦਿਆਂ ਹੋਇਆਂ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਦਵਾ ਕੇ ਰਹਿਣਗੇ, ਚਾਹੇ ਉਸ ਵਾਸਤੇ ਕੋਈ ਵੀ ਕੀਮਤ ਜਿਹੜੀ ਉਹ ਚੁਕਾਉਣੀ ਪਵੇ। ਅੱਜ ਸਾਡੀ ਟੀਮ ਭਾਈ ਜਸਵੰਤ ਸਿੰਘ ਜੀ ਦੇ ਘਰ ਪਹੁੰਚੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਤੋਂ ਸਾਰਾ ਮਾਮਲੇ ਦੀ ਜਾਣਕਾਰੀ ਵੀ ਹਾਸਲ ਕੀਤੀ। ਇਸ ਵਿੱਚ ਹੁਣ ਐਂਟਰੀ ਹੁੰਦੀ ਹੈ ਭਾਈ ਬਲਦੇਵ ਸਿੰਘ ਜੀ ਵਡਾਲਾ ਸਾਹਿਬ ਸਦਭਾਵਨਾ ਦਲ, ਜਿਨ੍ਹਾਂ ਵੱਲੋਂ ਇਸ ਅ, ਸ਼ਖਸ ਜਿਸ ਦਾ ਨਾਂ ਕਿ ਜਸਵੰਤ ਸਿੰਘ ਹੈ, ਜੋ ਇਸ ਕੇਸ ਦੀ ਪੂਰੀ ਪੈਰਵਾਈ ਦੁਬਾਰਾ ਕਰ ਰਹੇ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਸ ਦੋਸ਼ੀ ਨੂੰ ਸਜ਼ਾ ਦਿਵਾਉਣ ਵਿੱਚ ਉਹਨਾਂ ਦੇ ਸਹਾਇਕ ਬਣਨ ਜਾ ਰਹੇ ਨੇ। ਸੋ ਅੱਜ ਸਾਡੀ ਟੀਮ ਭਾਈ ਜਸਵੰਤ ਸਿੰਘ ਦੇ ਘਰ ਮਰਗਿੰਦਪੁਰਾ ਦੇ ਵਿੱਚ ਪਹੁੰਚੀ ਤੇ ਪੂਰੀ ਜਾਣਕਾਰੀ ਹਾਸਲ ਕੀਤੀ। ਵੱਡੇ ਵੱਡੇ ਖੁਲਾਸੇ ਕੀਤੇ ਗਏ ਭਾਈ ਜਸਵੰਤ ਸਿੰਘ ਵੱਲੋਂ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕਿਉਂ ਨਹੀਂ ਅਜੇ ਤੱਕ ਦੋਸ਼ੀਆਂ ਨੂੰ ਸਜ਼ਾ ਹੋ ਪਾਈ। ਆਓ ਜਾਣਦੇ ਹਾਂ ਪੂਰੀ ਖਬਰ। ਹਾਂਜੀ ਬਾਬਾ ਜੀ, ਪਹਿਲੇ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜਸ ਸਰਦਾਰ ਜਸਵੰਤ ਸਿੰਘ।
ਜਸਵੰਤ ਸਿੰਘ ਜੀ, ਪਿੰਡ ਕਿਹੜਾ ਜੀ?
ਮਰਗਿੰਦਪੁਰਾ ਜੀ।
ਹਾਂਜੀ, ਜਿਹੜਾ ਪਿਛਲੇ ਦਿਨੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਬੇਅਦਬੀ ਮਾਮਲੇ ਦੀ ਘਟਨਾ ਵਾਪਰੀ ਆ, ਉਸ ਸੰਬੰਧ ਵਿੱਚ ਤੁਸੀਂ ਕੇਸ ਦੀ ਪੈਰਵਾਈ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੇਸ ਕਿੱਥੋਂ ਤੱਕ ਗਿਆ ਹੈ, ਕੀ ਪੂਰੀ ਗੱਲਬਾਤ ਹੈ, ਮਾਮਲਾ ਕੀ ਸੀ ਪੂਰਾ?
ਅੱਜ ਜਿਹੜਾ ਕੇਸ ਆ ਸਾਡਾ ਅਦਾਲਤ ਦੇ ਵਿੱਚ ਗਵਾਹੀਆਂ ਤੇ ਪਹੁੰਚ ਚੁੱਕਾ ਹੈ।
ਜੀ।
ਅਸੀਂ ਸਾਨੂੰ ਮਾਲਕ ਦੀ ਕੋਈ ਅੰਦਰੋਂ ਆਵਾਜ਼ ਹੀ ਦਿੱਤੀ ਮਹਾਰਾਜ ਨੇ, ਬੰਦਗੀ ਕਰਦੇ ਹਾਂ ਵੀ ਇਹ ਸੇਵਾ ਜਿਹੜੀ ਆ ਸੰਭਾਲੋ।
ਜੀ।
ਅਸੀਂ ਉਹ ਸੇਵਾ ਸੰਭਾਲ ਆਪਦੀ ਰਮਤਾ ਕਰਤੀ।
ਹੂੰ।
ਕਰਦਿਆਂ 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 ਫਿਰ ਇਹ ਚਲਾਨ ਹੀ ਪੇਸ਼ ਹੋਇਆ ਨਹੀਂ ਸੀ।
ਹੂੰ।
ਫਿਰ ਮ- ਅਦਾਲਤ ਦੇ ਵਿੱਚੋਂ ਕਾਗਜ਼ ਪੱਤਰ ਕਢਾ ਕੇ ਫਿਰ ਥਾਣੇ ਜਾ ਕੇ ਉਹਦੀ ਪੈਰਵਾਈ ਕੀਤੀ, ਫਿਰ ਚਲਾਨ, ਫਿਰ ਡੀਜੀਪੀ ਤੋਂ ਚਿੱਠੀ ਆ ਗਈ ਵੀ ਇਹਦਾ ਹੀ ਇਹਨੂੰ ਇਹਦੀ ਗਵਾਹੀਆਂ ਵਾਸਤੇ ਇਹਦੀ ਗਵਾਹੀਆਂ ਕਰਾਓ।
ਹੂੰ।
ਫਿਰ ਮੈਂ ਜਿੰਨੀਆਂ ਉਹਨਾਂ ਗਵਾਹੀਆਂ ਪੁਲਿਸ ਨੇ ਆਖੀਆਂ, ਉਹਦੀਆਂ ਪਿੰਡ ਚੋਂ ਜਾ ਕੇ ਗਵਾਹੀਆਂ ਕਰਵਾਈਆਂ।
ਜੀ।
ਫਿਰ ਉਹ ਡੀ ਜੀ ਪੀ ਨੇ ਪਾਸ ਕਰਕੇ ਗ੍ਰਹਿ ਮੰਤਰਾਲੇ 'ਚ ਫਾਈਲ ਭੇਜਤੀ। ਗ੍ਰਹਿ ਮੰਤਰਾਲੇ ਨੇ ਫਿਰ ਇਤਰਾਜ਼ ਲਾ ਕੇ ਭੇਜਤਾ ਵੀ ਇਹਦੀਆਂ ਗਵਾਹੀਆਂ ਬਹੁਤ ਘੱਟ ਆ, ਹੋਰ ਗਵਾਹੀਆਂ ਘੱਟ ਤੋਂ ਘੱਟ ਅੱਠ ਜਾਂ ਦਸ ਗਵਾਹੀਆਂ ਹੋਣੀਆਂ ਚਾਹੀਦੀਆਂ।
ਹੂੰ।
ਫਿਰ ਜਾ ਕੇ ਪਿੰਡ ਦੇ ਵਿੱਚ ਸਰੋਂ ਪਿੰਡ ਦੀ ਕਮੇਟੀ ਕੋਲ ਗਿਆ, ਹੋਰ ਨੇ ਭੈਣ ਭਰਾਵਾਂ ਦੇ ਨਾਲ ਬੇਨਤੀ ਕੀਤੀ, ਉਹ ਭਰਾ ਭਰਾਵਾਂ ਨੇ ਆਖਿਆ ਵੀ ਅਸੀਂ ਗਵਾਹੀਆਂ ਦੇਵਾਂਗੇ।
ਹੂੰ।
ਉਹਨਾਂ ਨੇ ਗਵਾਹੀਆਂ ਥਾਣੇ ਜਾ ਕੇ ਗਵਾਹੀਆਂ ਦੇ ਕੇ ਫਿਰ ਚਲਾਨ ਪੇਸ਼ ਹੋ ਗਿਆ। ਚਲਾਨ ਪੇਸ਼ ਹੋ ਕੇ ਅਦਾਲਤ ਦੇ ਵਿੱਚ ਜਿਹੜਾ ਵੀ ਮੁਕੱਦਮਾ ਚਾਲੂ ਹੋ ਗਿਆ।
ਜੀ।
ਹੁਣ ਹੁਣ ਤਰੀਕ ਤੇ ਜਿਹੜੀ ਗਵਾਹੀਆਂ ਸਟਾਰਟ ਹੋ ਗਈਆਂ ਜੀ।
ਕਿੰਨੀ ਤਰੀਕ ਨੂੰ ਗਵਾਹੀਆਂ ਹੋ ਰਹੀਆਂ ਜੀ?
ਗਿਆਰਾਂ ਗਿਆਰਾਂ ਨੂੰ ਹੋਈਆਂ ਜੀ।
ਗਿਆਰਾਂ ਮਾਰਚ?
ਮਾਰਚ ਨੂੰ ਜੀ।
ਗਿਆਰਾਂ ਮਾਰਚ ਨੂੰ ਲੰਘ ਚੁੱਕੀ ਤਰੀਕ?
ਹਾਂ, ਲੰਘ ਚੁੱਕੀ ਆ ਜੀ।
ਅੱਛਾ ਜੀ, ਤੇ ਉਹਦੇ ਵਿੱਚ ਗਵਾਹੀਆਂ ਦੇ ਵਿੱਚ ਕਿੰਨੇ ਬੰਦੇ ਗਵਾਹ ਭੁਗਤੇ ਤੁਹਾਡੇ?
ਅਜੇ ਉਹਨਾਂ ਨੇ ਇੱਕ ਗਵਾਹ ਭੇਜਿਆ, ਇਹ ਜਿਹੜਾ ਪ੍ਰਧਾਨ ਸੀ, ਇੱਕ ਗ੍ਰੰਥੀ ਗ੍ਰੰਥੀ ਦੀ ਜਿਹੜੀ ਆ ਮੌਤ ਹੋ ਚੁੱਕੀ ਆ।
ਜੀ।
ਤੇ ਜਿਹੜਾ ਪ੍ਰਧਾਨ ਸੀ ਉਹ ਗਵਾਹੀ ਦੇਣ ਗਿਆ ਸੀ, ਪਰ ਉਹਦੀ ਗਵਾਹੀ ਨਹੀਂ ਹੋਈ, ਪਰ ਹਾਜ਼ਰੀ ਲੱਗ ਗਈ ਆ ਜੀ।
ਹੁਣ ਆਪਾਂ ਦੋਸ਼ੀਆਂ ਵਾਲੇ ਪਾਸੇ ਆਈਏ ਵੀ ਇਹਦੇ ਵਿੱਚ ਕਿੰਨੇ ਬੰਦੇ ਦੋਸ਼ੀ ਕਰਾਰ ਦਿੱਤੇ ਗਏ?
ਉਹਦੇ ਵਿੱਚ ਇੱਕ ਹੀ ਦੋਸ਼ੀ ਕਰਾਰ ਆ ਜੋ ਸੁਖਦੇਵ ਸਿੰਘ ਆ।
ਹਾਂਜੀ, ਉਹਨੇ ਮੰਨਿਆ ਸੀ ਇਹ ਗੱਲ?
ਇਹਨੂੰ ਮੰਨਿਆ, ਅਦਾਲਤ ਉੱਥੇ ਪੁਲਿਸ ਦੇ ਕੋਲ ਮੰਨਿਆ ਹੋਇਆ, ਰਸਤੇ ਦੇ ਵਿੱਚ ਹੀ ਮੰਨ ਗਿਆ ਸੀ ਵੀ ਮੈਂ ਇਹ ਬੇਅਦਬੀ ਕੀਤੀ ਆ। ਅਜੇ ਮਹਾਰਾਜ ਦੇ ਜਿਹੜੇ ਅੰਗ ਇਹਨਾਂ ਵੇਖੇ, ਅੱਗੇ ਹੋਰ ਵੀ ਅੱਗੇ ਜਾ ਕੇ ਅੰਗ ਮਹਾਰਾਜ ਦੇ ਪਿੱਛੇ ਆ, ਉੱਥੇ ਆ, ਉਹ ਵੇਖੋ। ਤੇ ਉੱਥੇ ਫਿਰ ਇਹਨਾਂ ਨੇ ਐਸ ਐਸ ਪੀ ਨੇ ਉਹਨਾਂ ਨੂੰ ਫੋਨ ਕੀਤਾ ਜੋ ਗੁਰੂ ਗ੍ਰੰਥ ਸਾਹਿਬ ਦਾ ਵੀ ਇੱਥੇ ਗੋਇੰਦਵਾਲ ਸਾਹਿਬ ਲੈ ਕੇ ਜਾ ਰਹੇ ਸੀ।
ਜੀ, ਪੂਰਾ ਨਾਮ ਉਹ ਬੰਦੇ ਦਾ ਕੀ ਜਿਹਨੇ ਬੇਅਦਬੀ ਕੀਤੀ ਸੀ?
ਸੁਖਦੇਵ ਸਿੰਘ।
ਤੇ ਉਹਦੇ ਪਿਤਾ ਦਾ ਨਾਮ?
ਮਹਿੰਦਰ ਸਿੰਘ ਆਏ।
ਇਹਨੇ ਬੇਅਦਬੀ ਕੀਤੀ ਕਿੱਥੇ ਸੀ?
ਮਾਨਕਪੁਰੇ ਗੁਰਦੁਆਰੇ ਦੇ ਅੰਦਰ ਕੀਤੀ।
ਪੂਰਾ ਉਹਦਾ ਐਡਰੈਸ ਕੀ ਹੈ?
ਸੁਖਦੇਵ ਸਿੰਘ ਸਾਨੂੰ ਮਹਿੰਦਰ ਸਿੰਘ।
ਪਿੰਡ ਕਿਹੜਾ?
ਪਿੰਡ ਮਾਨਕਪੁਰਾ ਹੈ।
ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਅੱਜ ਉਹ ਬੰਦਾ ਕਿੱਥੇ ਹੈ?
ਅੱਜ ਉਹ ਇੱਥੇ ਆ ਜੀ, ਪਿੰਡ ਦੇ ਵਿੱਚ ਘੁੰਮ ਰਿਹਾ ਹੈ।
ਪਿੰਡ ਦੇ ਵਿੱਚ।
ਉਹਦੀ ਜ਼ਮਾਨਤ ਕਿਹਨੇ ਦਿੱਤੀ ਸੀ?
ਉਹਦਾ ਇੱਕ ਪਿੰਡ ਦਾ ਆ ਬਿਜਲੀ ਵਾਲਾ ਮੁਲਾਜ਼ਮ ਸੀ, ਉਹਨੇ ਜ਼ਮਾਨਤ ਦਿੱਤੀ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਦਾ ਨਹੀਂ ਜੀ ਪਤਾ।
ਉਹਦੇ ਨਾਂ ਦਾ ਨਹੀਂ ਪਤਾ। ਹੋਰ ਕੋਈ ਗੱਲਬਾਤ?
ਕਿੰਨਾ ਸਮਾਂ ਹੋ ਗਿਆ ਜ਼ਮਾਨਤ ਤੇ ਬਾਹਰ ਆਏ ਨੂੰ?
ਉਹ ਜ਼ਮਾਨਤ ਜਦੋਂ ਕੇਸ ਫੜਿਆ ਗਿਆ ਸੀ ਉਦੋਂ ਅਦਾਲਤ ਦੇ ਅੰਦਰ ਹੀ, ਤਿੰਨ ਮਹੀਨੇ ਬਾਅਦ ਉਹ ਜ਼ਮਾਨਤ ਤੇ ਆ ਗਿਆ ਸੀ। ਮੁੜ ਕੇ ਕਿਸੇ ਨੇ ਪੈਰਵਾਈ ਨਾ ਕਰਨ ਤੇ ਉਹਨੂੰ ਅਦਾਲਤ ਨੇ।
ਪਰਿਵਾਰ ਪਰਿਵਾਰ ਨੇ ਕੀ ਆਖਿਆ ਸੀ?
ਵਜ੍ਹਾ ਕੋਈ ਦੱਸੀ ਉਹਨੇ ਬੇਅਦਬੀ ਕਰਨ ਦੀ? ਵਜ੍ਹਾ ਵਜ੍ਹਾ ਕੋਈ
ਵਜ੍ਹਾ ਹੁੰਦਾ ਸੀ ਵੀ ਮੇਰੀ ਇਹ ਪਾਠੀ ਦੇ ਨਾਲ ਉਹਨੂੰ ਕੱਢਣ ਵਾਸਤੇ ਮੇਰੀ ਦੂਜਾ ਲਾਗ ਡਾਟ ਚੱਲਦੀ ਆ। ਪਹਿਲਾਂ ਇੱਕ ਦਿਨ ਮੀਟਿੰਗ ਵੀ ਹੋਈ ਸੀ, ਉਦੋਂ ਉਹਨਾਂ ਨੇ ਕੋਈ ਫੈਸਲਾ ਨਹੀਂ ਲਿਆ। ਉਹਨੂੰ ਫੇਰ ਫੈਸਲਾ ਲੈ ਲਿਆ ਸੀ ਵੀ ਇਹਨੂੰ ਗ੍ਰੰਥੀ ਨੂੰ ਨਹੀਂ ਕੱਢਿਆ ਜਾਊਗਾ।
ਹੂੰ।
ਫਿਰ ਚਾਰ ਦਿਨ ਬਾਅਦ ਉਹਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ।
ਅੱਛਾ, ਦੋ ਹਜ਼ਾਰ ਸਤਾਰਾਂ ਦਾ ਇਹ ਕੇਸ ਹੈ, ਉਸ ਤੋਂ ਪਹਿਲਾਂ ਤੁਸੀਂ ਕਿਉਂ ਨਹੀਂ ਬੋਲੇ ਤੇ ਬਾਕੀ ਜਥੇਬੰਦੀਆਂ ਤੱਕ ਕਿੱਥੋਂ ਕਿਹੜੀ ਕਿਹੜੀ ਜਥੇਬੰਦੀ ਤੱਕ ਇਹ ਗੱਲ ਹੈਗੀ ਸੀ, ਉਹ ਕਿਉਂ ਨਹੀਂ ਬੋਲੇ?
ਉਹ ਉਸ ਟਾਈਮ ਜਦੋਂ ਸਾਨੂੰ ਆਮ ਆਦਮੀ ਨੂੰ ਉਹ ਕੋਈ ਵੀ ਜਿਹੜੀ ਜਥੇਬੰਦੀਆਂ ਸੀ ਲਾਗੇ ਨਹੀਂ ਸੀ ਲੱਗਣ ਦਿੰਦੀਆਂ।
ਹੂੰ।
ਉਹ ਪਿੰਡ ਦੀ ਕਮੇਟੀ ਨੂੰ ਵੀ ਲਾਗੇ ਨਹੀਂ ਸੀ ਆਉਣ ਦਿੰਦੇ, ਨਾ ਪਿੰਡ ਦੇ ਸਾਰੇ ਪੰਚਾਇਤ ਨੂੰ, ਕਿਸੇ ਨੂੰ ਵੀ ਉਹਨਾਂ ਨੇ ਜਥੇਬੰਦੀਆਂ ਨੇ ਲਾਗੇ ਨਹੀਂ ਆਉਣ ਦਿੱਤਾ। ਧਿਆਨ ਸਿੰਘ ਮੰਡ ਮਨਾ ਸਤਨਾਮ ਸਿੰਘ ਮਨਾਵਾ, ਅਮਰੀਕ ਸਿੰਘ ਅਜਨਾਲਾ, ਸਿੱਖ ਸਟੂਡੈਂਟ ਆਪਰੇਸ਼ਨ, ਸ਼੍ਰੋਮਣੀ ਕਮੇਟੀ, ਸਤਿਕਾਰ ਕਮੇਟੀਆਂ, ਆਲ ਜਿੰਨੀਆਂ ਵੀ ਪਤਾ ਹੀ ਨਹੀਂ ਲੱਗਦਾ ਸੀ ਉੱਥੇ ਕਿੰਨੀਆਂ ਕੁ ਕਮੇਟੀਆਂ ਆ ਆ ਚੁੱਕੀਆਂ।
ਹੂੰ। ਹੂੰ ਬਾਅਦ ਚ ਉਹਨਾਂ ਕੋਈ ਪੈਰਵਾਈ ਨਹੀਂ ਕੀਤੀ?
ਉਹਨਾਂ ਕੋਈ ਪੈਰਵਾਈ ਨਹੀਂ ਕੀਤੀ।
ਹੁਣ ਉਹ ਇਹ ਕੇਸ ਦੇ ਸੰਬੰਧ ਵਿੱਚ ਜਥੇਬੰਦੀਆਂ ਕੋਈ ਮਦਦ ਕਰ ਰਹੀਆਂ ਤੁਹਾਡੀ?
ਨਹੀਂ, ਕੋਈ ਮਦਦ ਨਹੀਂ ਕੀਤੀ।
ਤੁਹਾਡੇ ਮਦਦ ਵਾਸਤੇ ਕੌਣ ਕੌਣ ਅੱਗੇ ਆ ਰਿਹਾ, ਕੌਣ ਕੌਣ ਤੁਹਾਡੇ ਨਾਲ ਤੁਰ ਰਿਹਾ
ਅਜੇ ਅਜੇ ਤੇ ਆ ਬਲਦੇਵ ਸਿੰਘ ਬੰਡਾਲਾ ਜੀ ਨਾਲ ਇਹਨਾਂ ਨਾਲ ਮਿਲਾਪ ਹੋਇਆ, ਜਾਂ ਪਿੰਡ ਦੇ ਵਿੱਚੋਂ ਚਾਰ ਕੁ ਆਦਮੀ ਪੰਜ ਆ, ਉਹ ਉਹ ਸਾਥ ਦੇਣ ਲੱਗੇ ਆ ਹੁਣ।
ਜੀ? ਹੂੰ ਪਿੰਡ ਵਾਲਿਆਂ ਦਾ ਕਿੰਨਾ ਕੁ ਸਾਥ ਮਿਲ ਰਿਹਾ ਬਾਕੀਆਂ ਦਾ?
ਬਾਕੀ ਕੋਈ ਦਾ ਸਾਥ ਨਹੀਂ ਮਿਲ ਰਿਹਾ ਹੈ।
ਜਿਹੜੇ ਗਵਾਹ ਸੀਗੇ ਉਹ ਗਵਾਹ ਗਵਾਹੀਆਂ ਦੇਣ ਨੂੰ ਤਿਆਰ ਨੇ ਅੱਜ ਵੀ?
ਉਹ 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 ਪੂਰੇ ਤਿਆਰ ਨੇ ਅਗਵਾਈਆਂ ਦੇ, ਉਹਨਾਂ ਨਾਲ ਫੋਨ 'ਤੇ ਗੱਲਬਾਤ ਹੁੰਦੀ ਰਹਿੰਦੀ ਆ।
ਇਸ ਟਾਈਮ ਤੇ ਸੁਖਦੇਵ ਸਿੰਘ ਕਿੱਥੇ?
ਕਰੀ ਜਾਓ,
ਉਹ ਆਂਦੇ ਆ ਵੀ ਅਸੀਂ ਗਵਾਹੀਆਂ ਦੇਵਾਂਗੇ ਜਦੋਂ ਵੀ ਸਾਨੂੰ ਆਊਗੇ, ਜਾਈਆਂ ਨੂੰ ਤਿਆਰ ਆ ਉਹ।
ਗਵਾਹੀਆਂ ਦੇਣ ਨੂੰ ਤਿਆਰ ਆ। ਹੁਣ ਅਗਲੀ ਗਵਾਹੀ ਕਦੋਂ ਹੋ ਰਹੀ ਹੈ ਤੇ ਕਿਹੜੇ ਕਿਹੜੇ ਗਵਾਹ ਜਾਣਗੇ?
ਅਗਲੀ ਪੰਜ ਅੱਠ ਪੰਜਵੇਂ ਮਹੀਨੇ ਦੀ ਅੱਠ ਤਰੀਕ ਹੈ ਜੀ, ਅੱਠ ਪੰਜ ਨੂੰ ਆਏ।
ਅੱਠ ਤਰੀਕ ਆ ਗਵਾਹੀਆਂ ਹੋਣਗੀਆਂ ਉੱਧਰ।
ਉੱਦਣ ਸ਼ਾਇਦ ਜੱਜ ਦੇ ਅਨੁਸਾਰ ਹੀ ਆ ਨਾ, ਉਹ ਕਿੰਨਿਆਂ ਨੂੰ ਸੰਮਣ ਜਾਰੀ ਕਰਦਾ।
ਹੁਣ ਪ੍ਰਸ਼ਾਸਨ ਕੋਲੋਂ ਜਾਂ ਜਥੇਬੰਦੀਆਂ ਕੋਲੋਂ ਕੀ ਮਦਦ ਚਾਹੁੰਦੇ ਹੋ?
ਪ੍ਰਸ਼ਾਸਨ ਸਾਡੀ ਪੂਰੀ ਮਦਦ ਕਰ ਰਿਹਾ, ਉਹਨੇ ਪੂਰੀ ਮਦਦ ਕੀਤੀ ਪ੍ਰਸ਼ਾਸਨ ਨੇ।
ਹੂੰ ਹੂੰ
ਜਥੇਬੰਦੀਆਂ ਨੇ ਕਿਸੇ ਨੇ ਮਦਦ ਨਹੀਂ ਕੀਤੀ। ਇਹਨਾਂ ਨੂੰ ਇਹੋ ਜਥੇਬੰਦੀਆਂ ਨੂੰ ਪੁੱਛਣਾ ਚਾਹੁੰਦਾ ਵੀ ਉੱਦਣ ਤੁਸੀਂ ਅੱਗੇ ਆ ਗਈਆਂ ਸੀ, ਅੱਜ ਕਿਉਂ ਨਹੀਂ ਤੁਸੀਂ ਉਹ ਕੇਸ ਦੀ ਕਿਉਂ ਨਹੀਂ ਕਾਰਵਾਈ ਕੀਤੀ?
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਪੂਰਾ ਆਪਣਾ ਨਾਂ ਦੱਸ ਦਿਓ ਤੇ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ
ਅ, ਸਾਡਾ ਨਾਮ ਭਾਈ ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਪ੍ਰਧਾਨ ਸਿੱਖ ਸਦਭਾਵਨਾ ਦਲ, ਤਿੰਨਾਂ ਦੇ ਵੱਲੋਂ ਇਸ ਜ਼ਿਲ੍ਹੇ ਦੇ ਵਿੱਚ ਸੇਵਾ ਨਿਭਾ ਰਹੇ ਹਾਂ।
ਜੀ? ਜੀ, ਕੀ ਕਹਿਣਾ ਚਾਹੁੰਦੇ ਇਸ ਮਾਮਲੇ ਦੇ ਨਾਲ?
ਇਹ ਜੋ ਮਾਮਲਾ ਹੈਗਾ ਹੈ, ਇਹ ਤਕਰੀਬਨ ਅੱਠ ਸਾਲ ਪੁਰਾਣਾ ਹੈਗਾ ਜੀ, ਸੱਤ ਅੱਠ ਸਾਲ ਪੁਰਾਣਾ ਮਸਲਾ ਹੈਗਾ। ਉਦੋਂ ਬਹੁਤ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ, ਇਹ ਮਸਲਾ ਜਿਹੜਾ ਹੈ ਬੜਾ ਹਾਈਲਾਈਟ ਹੋਇਆ, ਗੁਰੂ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਸੀ। ਉਹਦੇ ਸਬੰਧ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੀ ਇੱਥੇ ਨਗਰ ਦੇ ਵਿੱਚ ਸੀ। ਉਸ ਦੋਸ਼ੀ ਨੂੰ, ਜਿਹਦਾ ਨਾਮ ਭਾਈ ਸੁਖਦੇਵ ਸਿੰਘ ਆਉਂਦਾ, ਸੁਖਦੇਵ ਸਿੰਘ ਨਾਮ ਉਹਦਾ, ਉਹਨੂੰ ਅਰੈਸਟ ਵੀ ਕੀਤਾ ਗਿਆ, ਪਰ ਕੁਝ ਕੁ ਬੰਦਿਆਂ ਦੀਆਂ ਨਲਾਇਕੀਆਂ ਲਾ ਲਓ ਜਾਂ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਜਾਂ ਫਿਰ ਉਸ ਕੇਸ ਨੂੰ ਕਿਸੇ ਨੇ ਡੀਲ ਨਾ ਕਰਨ ਕਰਕੇ ਉਹ ਜਿਹੜੇ ਮਹਾਰਾਜ ਸਾਹਿਬ ਦੇ ਦੋਸ਼ੀ ਸੀ, ਤਿੰਨ ਮਹੀਨੇ ਬਾਅਦ ਉਹ ਜ਼ਮਾਨਤ ਤੇ ਬਾਹਰ ਆ ਗਏ। ਪਰ ਜਿਸ ਸਮੇਂ ਦਾ ਭਾਈ ਜਸਵੰਤ ਸਿੰਘ ਜੀ ਉਹਨਾਂ ਨੇ ਮਸਲਾ ਉਠਾਇਆ ਔਰ ਕੌਮੀ ਪ੍ਰਧਾਨ ਭਾਈ ਬਲਦੇਵ ਸਿੰਘ ਜੀ ਵਡਾਲਾ ਦੇ ਨਾਲ ਸੰਪਰਕ ਕੀਤਾ, ਉਦੋਂ ਤੋਂ ਭਾਈ ਸਾਹਿਬ ਵੱਲੋਂ ਸਾਡੀ ਡਿਊਟੀ ਲਾਈ ਗਈ। ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਅਸੀਂ ਸੇਵਾਵਾਂ ਨਿਭਾ ਰਹੇ ਹਾਂ ਔਰ ਹਰਦਮ ਜਥੇਬੰਦੀ ਭਾਈ ਸਾਹਿਬ ਜੀ ਦੇ ਨਾਲ ਹੈ। ਕੋਰਟ ਦੇ ਵਿੱਚ, ਪ੍ਰਸ਼ਾਸਨ ਤੱਕ ਜਿੱਥੇ ਵੀ ਸਾਡਾ ਸਾਡੀ ਲੋੜ ਹੋਵੇਗੀ ਜਾਂ ਜਿੱਥੇ ਵੀ ਅੱਜ ਤੱਕ ਲੋੜ ਪੈ ਰਹੀ ਆ, ਅਸੀਂ ਜਾ ਕੇ ਤੇ ਉਹਨਾਂ ਬਣਦੇ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ, ਕਿਉਂਕਿ ਸਿੱਖ ਨੂੰ ਸੇਵਾ ਜਿਹੜੀ ਹੈ ਮਹਾਰਾਜ ਸਾਹਿਬ ਵੱਲੋਂ ਬਖਸ਼ਿਸ਼ ਕੀਤੀ ਹੈ। ਸਿੱਖ ਦਾ ਸਿਧਾਂਤ ਹੀ ਹੈ ਸੇਵਾ ਤੇ ਸਿਮਰਨ।
ਜੀ
ਗੁਰੂ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਹੀ ਪੰਥ ਦੀ ਚੜ੍ਹਦੀ ਕਲਾ ਦਾ ਸਿਧਾਂਤ ਹੈ। ਜੇ ਮਹਾਰਾਜ ਜੀ ਸਾਹਿਬ ਜੀ ਦੀ ਇੱਥੇ ਪੰਜਾਬ ਦੇ ਵਿੱਚ ਹੋ ਰਹੀ ਬੇਅਦਬੀ ਨੂੰ ਨਾ ਠੱਲ ਪਾਈ ਗਈ, ਦੋਸ਼ੀਆਂ ਨੂੰ ਨਾ ਸਜ਼ਾ ਮਿਲੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਬੇਅਦਬੀਆਂ ਇਸੇ ਤਰ੍ਹਾਂ ਹੁੰਦੀਆਂ ਰਹਿਣਗੀਆਂ। ਇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਸਿੱਖ ਸਦਭਾਵਨਾ ਦਲ ਹਰ ਸਮੇਂ ਦਿਨ ਰਾਤ ਤਤਪਰ ਔਰ ਇਹਨਾਂ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਰਵਾਂਗੇ ਜੀ। ਵਾਹਿਗੁਰੂ ਜੀ।
ਭਾਈ ਸਾਹਿਬ ਜੀ, ਜਦੋਂ ਬੇਅਦਬੀ ਹੁੰਦੀ ਏ, ਇਹ ਜਿੰਨੀਆਂ ਵੀ ਜਥੇਬੰਦੀਆਂ ਬੜੀਆਂ ਸਰਗਰਮ ਹੁੰਦੀਆਂ ਨੇ, ਬੜੀਆਂ ਤਤਪਰ ਇਹਦੇ ਵਿੱਚ ਹੁੰਦੀਆਂ ਨੇ, ਪਰ ਕੁਝ ਸਮੇਂ ਬਾਅਦ ਇਹ ਸਾਰੀਆਂ ਜਥੇਬੰਦੀਆਂ ਠੰਡੀਆਂ ਹੋ ਕੇ ਆਪੋ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਪੜਾਵਾਂ ਤੇ ਬਹਿ ਜਾਂਦੇ।
ਜੀ
ਕੀ ਕਹਿਣਾ ਚਾਹੋਗੇ?
ਵੇਖੋ ਜੀ, ਚਾਹੀਦਾ ਤੇ ਇਦਾਂ ਸੀ ਵੀ ਜੇ ਤੇ ਗੁਰੂ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੇ ਜਿਹੜੇ ਸੱਚੇ ਦਿਲੋਂ, ਜੇ ਤੇ ਉਹ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਜੋਤ ਗੁਰੂ ਮੰਨਦੇ, ਤੇ ਫਿਰ ਉਹ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਜਦੋਂ ਸਮੇਂ ਤੇ ਤਤਪਰ ਹੁੰਦੇ ਆ, ਉਦੋਂ ਮਸਲੇ ਕਰਨ ਤੇ ਆਉਂਦੇ, ਉਦੋਂ ਬਾਅਦ ਵਿੱਚ ਇਸ ਕੇਸ ਨੂੰ ਲਾਸਟ ਤੱਕ, ਫਾਈਨਲ ਤੱਕ ਲੈ ਕੇ ਜਾਣ। ਪਰ ਇਹ ਸਾਡੇ ਆਗੂਆਂ ਦੀ ਨਲਾਇਕੀ ਆ ਵੀ ਇੱਕ ਵਾਰ ਪਰਚੇ ਕਰਾ ਕੇ ਬਾਅਦ ਵਿੱਚ ਘਰੋਂ ਘਰੀ ਬਹਿ ਜਾਂਦੇ, ਦੋਸ਼ੀ ਜਿਹੜੇ ਆਜ਼ਾਦ ਘੁੰਮਦੇ ਫਿਰਦੇ ਆ, ਕੇਸ ਜਿਹੜੇ ਉਹ ਸਾਡੇ ਥਾਣਿਆਂ ਦੇ ਵਿੱਚ ਰਹਿ ਜਾਂਦੇ ਆ। ਇਸ ਕਰਕੇ ਅਸੀਂ ਹੁਣ ਇਹ ਯਤਨ ਕੀਤਾ ਕਿ ਤਰਨਤਾਰਨ ਜ਼ਿਲ੍ਹੇ ਦੇ ਰੁੱਖ, ਕੁੱਖ, ਪਾਣੀ ਨੂੰ ਬਚਾਉਣ ਵਾਸਤੇ ਜਿੰਨੇ ਮਸਲੇ ਆ, ਇਹ ਸਾਰੇ ਸਿੱਖ ਸਦਭਾਵਨਾ ਦਲ ਜਿਹੜੇ ਪਹਿਲ ਦੇ ਆਧਾਰ ਤੇ ਲੜਨਾ ਕਰੇਗਾ, ਪੰਜਾਬ ਨੂੰ, ਖਾਲਸਾ ਰਾਜ ਨੂੰ, ਖਾਲਸਾ ਦਰਬਾਰ ਦੀ ਬਹਾਲੀ ਵਾਸਤੇ ਕੰਮ ਕਰੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਸਵਾਲ ਹੋਰ ਜੀ, ਇੱਕ ਇਸ ਮਸਲੇ ਵਿੱਚ ਕੋਈ ਹੋਰ ਜਥੇਬੰਦੀ ਤੁਹਾਡਾ ਸਾਥ ਦੇ ਰਹੀ ਹੈ ਜੀ?
ਨਹੀਂ, ਫਿਲਹਾਲ ਤੇ ਭਾਈ ਸਾਹਿਬ ਵੱਲੋਂ ਔਰ ਭਾਈ ਜਸਵੰਤ ਸਿੰਘ ਜੀ, ਇਹਨਾਂ ਦੋਵਾਂ ਵੱਲੋਂ ਜਿਹੜਾ ਸਹਿਯੋਗ ਮਿਲੇਗਾ।
ਧੰਨਵਾਦ ਜੀ, ਧੰਨਵਾਦ।